ਦੇਖੋ ਜੀ, ਬਤੌਰ ਹਲਕੇ ਦਾ ਸੇਵਾਦਾਰ ਮੈਂ ਹਮੇਸ਼ਾ ਚਾਹਿਆ ਵਾ ਮੇਰੇ ਹਲਕੇ ਦੇ ਵਿੱਚ ਜੋ ਵਿਕਾਸ ਦੀਆਂ ਮੁੱਢਲੀਆਂ ਸਹੂਲਤਾਂ ਵਾ ਉਹ ਜਿਹੜੀਆਂ ਮਿਲ ਸਕਣ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਲਈ ਸੰਘਰਸ਼ ਨਾ ਕਰਨਾ ਪਵੇ। ਸੋ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਮੇਰੀ ਟੀਮ ਵੱਲੋਂ ਤੇ ਮੇਰੇ ਵੱਲੋਂ welcome ਕੀਤਾ ਗਿਆ ਤੇ ਉਹਨਾਂ ਨੂੰ ਦੱਸਿਆ ਗਿਆ ਕਪੂਰਥਲੇ ਦੇ ਵਿੱਚ ਕਿੱਥੇ ਕਿੱਥੇ ਜਿਹੜਾ ਵਾ ਲੋਕਾਂ ਨੂੰ ਜਿਹੜਾ ਵਾ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿੱਦਾਂ ਮੈਡੀਕਲ ਨਸ਼ਾ ਜਿਹੜਾ ਸਿਵਲ ਹਸਪੀਟਲ ਦੇ ਬਾਹਰ ਵਿਕ ਰਿਹਾ ਉਹਦੇ ਬਾਰੇ ਦੱਸਿਆ, ਕਿੱਦਾਂ ਜਿਹੜੀ ਥਾਣਿਆਂ ਦੇ ਵਿੱਚ ਕੁਝ ਕੁ ਲੋਕ ਜਿਹੜਾ ਵਾ ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਲੋਕਾਂ ਨੂੰ ਜਿਹੜਾ ਵਾ ਪੈਸੇ ਲੈਣ ਦੇਣ ਦੇ ਲਈ ਮਜਬੂਰ ਕਰ ਰਹੇ ਆ। ਇਹ ਸਾਰੀਆਂ ਗੱਲਾਂ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦੀਆਂ। ਉਹ ਕਹਿੰਦੇ ਕਿ ਜਲਦ ਹੀ ਇਹਦੇ ਬਾਰੇ ਜਿਹੜੇ ਸਾਡੇ ਡਰੱਗ ਇੰਸਪੈਕਟਰ ਆ ਉਹ ਛੁੱਟੀ 'ਤੇ ਹੀ, ਉਹਨਾਂ ਦੱਸਿਆ ਅੱਜ ਉਹ ਆ ਗਏ ਆ। ਉਹਨਾਂ ਨੇ ਦੱਸਤਾ ਕਿ ਉਹ ਜਲਦੀ ਹੀ ਕਾਰਵਾਈ ਸ਼ੁਰੂ ਹੋ ਜਾਏਗੀ ਜਿਹੜਾ ਮੈਡੀਕਲ ਨਸ਼ਾ ਵਿਕਦਾ। ਤੇ ਮਾਨਯੋਗ ਡੀ ਸਾਹਿਬ ਨੂੰ ਜਿਹੜਾ ਮਿਲਿਆ ਗਿਆ ਵਾ, ਕਿਉਂਕਿ ਇੱਕ ਮੰਗ ਪੱਤਰ ਪਹਿਲੋਂ ਮਾਨਯੋਗ ਡੀ ਸਾਹਿਬ ਨੂੰ ਦੱਸਿਆ ਗਿਆ ਸੀਗਾ, ਉਹ ਉਹਨਾਂ ਨੂੰ ਅੱਜ ਉਹਦੀ ਪ੍ਰੋਪਰ ਫੋਟੋ ਜਿਹੜੀ ਆ ਅਖਬਾਰ ਦੀ ਕਟਿੰਗ ਨਾਲ ਉਹ ਜਿਹੜੀ ਨਾਲ ਲਾ ਕੇ ਦੱਸੀ ਗਈ ਕਿ ਇੱਕ ਮਹੀਨੇ ਪਹਿਲਾਂ ਇੱਕ ਤਾਂ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਡੀਸੀ ਸਾਹਿਬ ਦੇ ਆਪਣੀ ਕੁਰਸੀ ਦੀ ਜਿਹੜੀ ਭੂਮਿਕਾ ਬਿਲਕੁਲ ਨਿਭਾ ਰਹੇ ਆ, ਕਿਉਂਕਿ ਜ਼ਿਲ੍ਹੇ ਦੀਆਂ ਜ਼ਿੰਮੇਵਾਰੀਆਂ ਡੀ ਸਾਹਿਬ ਕੋਲ ਹੁੰਦਾ, ਪਰ ਕੁਝ ਕੁ ਨੀਚੇ ਜਿਹੜੇ ਅਫਸਰ ਆ ਉਹ ਡੀ ਸਾਹਿਬ ਨੂੰ ਪ੍ਰੋਪਰ ਜਿੱਦਾਂ ਟਾਈ ਅਪ ਕਰਵਾਉਣਾ ਹੁੰਦਾ ਨਹੀਂ ਕਰਵਾ ਪਾ ਰਹੇ, ਜਿਹਦੇ ਕਰਕੇ ਅਸੀਂ ਇੱਕ ਵਾਰ ਫੇਰ ਮੰਗ ਪੱਤਰ ਦਿੱਤਾ ਵਾ, ਜਿਹਦੇ ਵਿੱਚ ਮੁੱਖ ਮੰਗਾਂ ਸੀ ਸ਼ਹੀਦ ਆਜ਼ਮ ਊਧਮ ਸਿੰਘ ਦਾ ਬੁੱਤ ਜੋ ਸੈਨਿਕ ਸਕੂਲ ਚੌਂਕ 'ਚ ਬੜੇ ਵੱਡੇ ਸਮੇਂ ਤੋਂ ਮੰਗ ਆ ਉਹ ਲਗਵਾਉਣ ਲਈ ਕਿਹਾ ਗਿਆ, ਜੋ ਸਕੂਲਾਂ ਦੇ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਧਾਂਦਲੀ ਚੱਲ ਰਹੀ ਉਹਦੇ ਵੱਲ ਨਕੇਲ ਪਾਉਣ ਲਈ ਕਿਹਾ ਗਿਆ, ਸਿਵਲ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਗੈਰ ਹਾਜ਼ਰੀ, ਸਪੈਸ਼ਲਿਸਟ ਡਾਕਟਰ ਨਹੀਂ ਆ, ਜੋ ਸਿਵਲ ਸਰਜਨ ਸਾਹਿਬ ਜੀ ਦੀ ਭੂਮਿਕਾ ਵਾ ਉਹਦੇ 'ਤੇ ਜਿਹੜੇ ਪ੍ਰਸ਼ਨ ਚਿੰਨ੍ਹ ਲੱਗਦੇ ਆ ਉਹਦੇ ਬਾਰੇ ਜਿਹੜੀ ਆ ਕਾਰਵਾਈ ਕਰਨ ਲਈ ਕਿਹਾ ਗਿਆ। ਉਸ ਤੋਂ ਇਲਾਵਾ ਜੋ ਸਭ ਤੋਂ ਵੱਡਾ ਮੁੱਦਾ ਜੋ ਅਠਾਈ ਲੱਖ ਦੀ ਲਾਗਤ ਨਾਲ ਟ੍ਰੈਫਿਕ ਲਾਈਟਾਂ ਲਗਾਈਆਂ ਗਈਆਂ ਸੀ ਤਿੰਨ ਚੌਂਕਾਂ ਦੇ ਵਿੱਚ, ਉਹ ਅੱਜ ਵੀ ਜਿਹੜੀਆਂ ਵਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਨਾ ਚਿੱਟਾ ਹਾਥੀ ਜਿਹੜਾ ਉਹ ਬੰਨਿਆ ਹੁੰਦਾ ਉਹਦੇ ਵਾਂਗੂ ਉਹ ਟ੍ਰੈਫਿਕ ਲਾਈਟਾਂ ਨਾ ਉਹ ਚੱਲੀਆਂ ਕਦੀ ਨਾ ਕਿਸੇ ਕੰਮ ਆਈਆਂ। ਸੋ ਇਹ ਗੱਲਾਂ ਜਿਹੜੀਆਂ ਵਾ ਵੱਖ-ਵੱਖ ਮੰਗਾਂ ਨੂੰ ਲੈ ਕੇ ਮਿਲਿਆ ਗਿਆ। ਸੋ ਪਿੰਡਾਂ ਦੇ ਇੱਕ ਦੋ ਮਸਲੇ ਸੀ ਜਿਨ੍ਹਾਂ ਵਿੱਚ ਪਿੰਡਾਂ ਦੇ ਵਿੱਚ ਯੂਥ ਨੂੰ ਜਿੰਮ ਦਿੱਤੇ ਜਾਣ, ਪਿੰਡਾਂ ਦੇ ਵਿੱਚ ਜਿਹੜੇ ਛੱਪੜ ਆ ਉਹਨਾਂ ਦੀ ਸਫਾਈ ਸਮੇਂ-ਸਮੇਂ 'ਤੇ ਹੋਵੇ ਅਤੇ ਗਰਾਊਂਡਾਂ ਜਿਹੜੀਆਂ ਵਾ ਪਿੰਡਾਂ 'ਚ ਦਿੱਤੀਆਂ ਜਾਣ, ਕਿਉਂਕਿ ਪਿੰਡਾਂ ਦੇ ਵਿੱਚ ਵੀ ਸਾਡੇ ਮੈਂਬਰ ਸਾਹਿਬਾਨ ਅੱਜ ਆਏ ਪਏ ਆ, ਪਿੰਡਾਂ ਦੇ ਵਿੱਚ ਲੋਕਾਂ ਨੂੰ ਬੜੀਆਂ ਸਮੱਸਿਆਵਾਂ ਆ ਰਹੀਆਂ, ਨਵੀਆਂ ਪੰਚਾਇਤਾਂ ਬਣੀਆਂ। ਸੋ ਡੀਸੀ ਸਾਹਿਬ ਨੇ ਯਕੀਨ ਦਿਵਾਇਆ ਕਿ ਇਸ ਵਾਰੀ ਜਿਹੜਾ ਵਾ ਤੁਹਾਨੂੰ ਵੇਟ ਨਹੀਂ ਕਰਨੀ ਪਵੇਗੀ। ਸੋ ਅੱਜ ਮੇਰੇ ਨਾਲ ਮੇਰੇ ਵੱਡੇ ਭਰਾ ਮਹਿੰਦਰ ਸਿੰਘ ਜੀ ਜੋ ਸਾਡੇ ਨਾਲ ਹਾਜ਼ਰ ਹੈ, ਮਹਿੰਦਰ ਸਿੰਘ ਵੱਡੇ ਭਾਜੀ ਜੋ ਸਾਡੇ ਪ੍ਰਧਾਨ ਵੀ ਨੇ ਵਿਸ਼ਵਕਰਮਾ ਗੁਰੂ ਘਰ ਦੇ, ਉਹ ਵੀ ਸਾਡੇ ਨਾਲ ਹਾਜ਼ਰ ਹੈ, ਵੱਡੇ ਭਰਾ ਲਾਡੀ ਭਾਜੀ, ਵੱਡੇ ਵੀਰ ਮਨਜੀਤ ਸਿੰਘ ਕਾਲਾ ਜੀ ਜੋ ਹਮੇਸ਼ਾ ਮੇਰੇ ਨਾਲ ਰਹਿੰਦੇ ਨੇ, ਤਜਿੰਦਰ ਲਵਲੀ ਜੀ ਜੋ ਸਾਡੇ ਦੋ ਮੈਂਬਰ ਨੇ, ਸਤੀਸ਼ ਜੀ ਵੱਡੇ ਵੀਰ ਤੇ ਨਿਰਮਲ ਜੀ, ਰੋਹਿਤ ਜੀ।
ਸਾਰੀ ਜਿਹੜੀ ਟੀਮ ਅੱਜ ਪਹੁੰਚੀ ਆ, ਸਭ ਦਾ ਧੰਨਵਾਦ ਆ। ਸੋ ਅੱਜ ਜਿਹੜੀਆਂ ਅਸੀਂ ਮੰਗਾਂ ਵਾ ਐਸਐਸਪੀ ਸਾਹਿਬ ਨੂੰ ਦੱਸੀਆਂ ਤੇ ਡੀ ਸਾਹਿਬ ਨੂੰ ਜਿਹੜੀਆਂ ਦੱਸੀਆਂ, ਤਾਂ ਕਿ ਹਲਕੇ ਦੇ ਵਿੱਚ ਜੋ ਵਿਕਾਸ ਆ, ਬੁਨਿਆਦੀ ਸਹੂਲਤਾਂ ਪ੍ਰੋਪਰ ਤਰੀਕੇ ਨਾਲ ਮਿਲ ਪਾਉਣ।